ਰੋਡ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ ਬੜਾ ਅਫਸੋਸ ਉਸ ਗੱਲ ਦਾ ਜਦੋਂ ਦਾ ਵੇਖਿਆ ਨਾ ਬੜਾ ਦੁੱਖ ਹੁੰਦਾ ਤੇ ਦੁੱਖ ਇੱਕ ਹੋਰ ਗੱਲ ਦਾ ਲੇਕਿਨ ਬੱਚਾ ਹੀ ਹੋ ਮੈਂ ਨਿਆਣਾ ਹੀ ਕਹੂੰਗਾ ਉਹਨੂੰ ਨੌਜਵਾਨ ਮੁੰਡਾ ਟਰੱਕ ਚਲਾਉਂਦਿਆ ਤੇ ਇਲੀਗਲ ਯੂ ਟਰਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਗਲਤ ਹੋਇਆ ਹੈ ਨਾ ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ ਹੋਰ ਡਰਾਈਵਿੰਗ ਦੀਆਂ ਏ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ ਅਮਰੀਕਨ ਕਮਿਊਨਿਟੀ ਨੂੰ ਅਟਲੀਸ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜਰਨਦੀ ਹੋਗੀ ਉਹਦੇ ਪਰਿਵਾਰ ਤੇ ਕੀ ਗੁਜਰਨਦੀ ਹੋਗੀ ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ ਅਟਲੀਸ ਹੇਟ ਤੇ ਨਾ ਗਲਤੀ ਹੋ ਗਈ ਉਹਨਕੋ ਮੈਨੂੰ ਪਤਾ ਬਹੁਤ ਕੁਝ ਬਹੁਤ ਨੁਕਸਾਨ ਹੋ ਗਿਆ ਜਾਨਾਂ ਕਿਹਾਂ ਵਾਪਸ ਨਹੀਂ ਆਉਣੀਆਂ ਪਰਿਵਾਰ ਖਤਮ ਹੋ ਗਿਆ ਪਰ ਉਹਨਿਹਦਾ ਇਹ ਥੋੜੇ ਮਤਲਬ ਕੀ ਤੁਸੀਂ ਉਹਦਾ ਵੀ ਗਲਾ ਕਟ ਦੋਗੇ ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਸੀ ਇਹ ਹੋ ਜਾਣਾ ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ ਜੇ ਕਦੀ ਕਿਸੇ ਕੋਈ ਗਲਤੀ ਹੋ ਜਾਂਦੀ ਹੈ ਨਾ ਤੇ ਐ ਨਾ ਕਰਿਆ ਕਰੋ ਉਹਦੇ ਕੋਲ ਨੂੰ ਵੀ ਪਤਾ ਉਹਦੀ ਕੋਈ ਗਲਤੀ ਹੋ ਗਈ ਆ ਪਰ ਮੈਂ ਇਹ ਮੈਸੇਜ ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜਰੂਰ ਪਹੁੰਚਾਓ ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ ਸਾਡੀ ਟੀਮ ਤੁਹਾਡੇ ਨਾਲ ਖੜੀ ਆ ਫਾਈਨੈਂਸ਼ੀਅਲ ਸਪੋਰਟ ਕਰੋਗੇ ਕੋਈ ਵੀ ਤੁਸੀਂ ਕਹੋਗੇ ਫਲੋਰ ਦੀਆਂ ਫੀਸ ਆ ਤੁਸੀਂ ਇੰਡੀਆ ਚੋਂ ਅਸੀਂ ਅਮਰੀਕਾ ਚ ਆ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਹੁਕਮ ਕਰੋ ਜੋ ਤੁਸੀਂ ਹੁਕਮ ਲਾਓਗੇ ਸਾਡੀ ਹੁਕਮ ਤੁਹਾਡਾ ਹੁਕਮ ਸਿਰ ਮੱਥੇ ਤੇ ਅਸੀਂ ਤੁਹਾਡੀ ਸਪੋਰਟ ਕਰਾਂਗੇ ਉਹ ਨੌਜਵਾਨ ਸਾਡਾ ਭਰਾ ਆ ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜੇ ਆ ਗਲਤੀ ਕਿਸੇ ਕੋਈ ਹੋ ਸਕਦੀ ਆ ਇਨਸਾਨ ਕੋ ਹੁੰਦੀ ਆ ਅਸੀਂ ਰੱਬ ਤੇ ਨਹੀਂ ਨਾ